ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅੱਜ ਦੇ ਅਹਿਮ ਇਸ਼ੂਆਂ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਈਮੇਲ ਨਾਲ ਕਿ ਤੁਸੀਂ।
ਦੋ ਤਿੰਨ ਵੀਰਾਂ ਦੇ ਮੈਸੇਜ ਨੇ, ਮੈਂ ਮੈਸੇਜ ਤਾਂ ਬਰੀਫ। ਸਤਪਾਲ ਸਿੰਘ ਪੁਰੇਵਾਲ ਦੁਬਾਰਾ ਲਿਖਦੇ ਨੇ, ਫਤਿਹ, ਗੈਰੀ ਸੰਧੂ, ਮੁਗਲ ਜੁਨੇਦ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ ਮੁਹੰਮਦ ਆਸਮ ਜਾਵੇਦ ਜੀ ਦੀ। ਇਹ ਲਿਖਦੇ ਹਨ, ਹੈਲੋ ਡਾਕਟਰ ਅਮਰਜੀਤ ਸਿੰਘ ਜੀ, ISI ਦੇ ਸਾਬਕਾ ਮੁਖੀ ਸਵਰਗਵਾਸੀ ਜਨਰਲ ਹਾਮਿਦ ਗੁਲ ਕਿਹਾ ਕਰਦੇ ਸੀ ਕਿ ਚੋਣਾਂ ਵਿੱਚ ਮੋਦੀ ਦਾ ਪ੍ਰਧਾਨ ਮੰਤਰੀ ਬਣਨਾ ਅਸਲ ਵਿੱਚ ਪਾਕਿਸਤਾਨ ਲਈ ਰੱਬ ਵੱਲੋਂ ਭੇਜੀ ਦਾਤ ਹੈ, ਕਿਉਂਕਿ ਮੁਖੌਟੇ ਪਿੱਛੇ ਲੁਕਿਆ ਦੁਸ਼ਮਣ ਅਕਸਰ ਖੁੱਲ੍ਹ ਕੇ ਦੁਸ਼ਮਣੀ ਪੁਗਾਉਣ ਵਾਲੇ ਨਾਲੋਂ ਵਧੇਰੇ ਖਤਰਨਾਕ ਹੁੰਦਾ ਹੈ। ਇੱਥੋਂ ਤੱਕ ਕਿ ਭਾਰਤ ਦੇ ਪਿਛਲੇ ਪ੍ਰਧਾਨ ਮੰਤਰੀ ਵੀ ਪਾਕਿਸਤਾਨ ਖਿਲਾਫ ਨਫ਼ਰਤ ਪਾਲਦੇ ਸਨ, ਪਰ ਉਹ ਪਾਕਿਸਤਾਨ ਖਿਲਾਫ ਲੁੱਕ ਕੇ ਕੰਮ ਕਰਦੇ ਸਨ ਤੇ ਹੌਲੀ-ਹੌਲੀ ਪਾਕਿਸਤਾਨ ਨੂੰ ਖਤਮ ਕਰ ਰਹੇ ਸਨ। ਮੋਦੀ ਖੁੱਲ੍ਹ ਕੇ ਸਾਹਮਣੇ ਆ ਕੇ ਆਪਣੇ ਏਜੰਡੇ ਤੇ ਕੰਮ ਕਰ ਰਿਹਾ ਹੈ। ਹੁਣ ਇੱਕ ਆਮ ਪਾਕਿਸਤਾਨੀ ਜਿਸ ਨੂੰ ਪਹਿਲਾਂ ਸ਼ੱਕ ਸੀ, ਹੁਣ ਇਹ ਗੱਲ ਸਾਫ਼ ਸਮਝ ਆ ਰਹੀ ਹੈ ਕਿ ਭਾਰਤ ਨੇ ਕਦੇ ਪਾਕਿਸਤਾਨ ਦੀ ਹੋਂਦ ਨੂੰ ਸਵੀਕਾਰ ਨਹੀਂ ਕੀਤਾ, ਕਿਉਂਕਿ ਇਹ ਕੁਲਭੂਸ਼ਣ ਜਾਧਵ ਵਰਗੇ ਲੋਕਾਂ ਨੂੰ ਇੱਥੇ ਭੇਜ ਰਹੇ ਹਨ ਅਤੇ ਅਲਤਾਫ ਹੁਸੈਨ ਅਤੇ ਬੁਗਤੀ ਵਰਗੇ ਲੋਕਾਂ ਦੀ ਮਦਦ ਕਰ ਰਹੇ ਹਨ। ਮੇਰਾ ਸਵਾਲ ਇਸੇ ਸੰਦਰਭ ਵਿੱਚ ਹੈ, ਹਾਲ ਹੀ ਵਿੱਚ ਸਾਹਮਣੇ ਆਏ ਮੁੱਦਿਆਂ ਉੜੀ ਸਰਜੀਕਲ ਸਟ੍ਰਾਈਕ ਸੰਬੰਧੀ ਭਾਰਤੀ ਐਕਟਰਾਂ ਦੇ ਉਤੇਜਨਾ ਭਰੇ ਰਵੱਈਏ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਇਹ ਲੋਕ ਹਿੰਦੂ ਕੱਟੜਵਾਦੀਆਂ ਦੇ ਪ੍ਰਭਾਵ ਹੇਠ ਹਨ ਜਾਂ ਫਿਰ ਆਪ ਵੀ ਉਸੇ ਵਿਚਾਰਧਾਰਾ ਅਧੀਨ ਕੰਮ ਕਰ ਰਹੇ ਹਨ? ਪਾਕਿਸਤਾਨ ਜ਼ਿੰਦਾਬਾਦ, Khalistan ਜ਼ਿੰਦਾਬਾਦ। ਧੰਨਵਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਮੁਹੰਮਦ ਆਸਮ ਜਾਵੇਦ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ।
ਇਹਨਾਂ ਦੀਆਂ ਬੜੀਆਂ ਥਾਟਫੁਲ ਰਾਈਟਿੰਗਸ ਹੁੰਦੀਆਂ ਨੇ ਔਰ ਇਹ ਚਾਹੁੰਦੇ ਵੀ ਨੇ ਕਿ ਵੀ ਉਹਨਾਂ ਸਬਜੈਕਟਸ ਨੂੰ ਜਿਨ੍ਹਾਂ ਬਾਰੇ ਕਈ ਵਾਰ ਬਹੁਤ ਚਰਚਾ ਹੁੰਦੀ ਹੈ, ਲੋਕਾਂ ਦੇ ਕੋਲ ਕੋਈ ਗਾਈਡਲਾਈਨ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਡਿਸਕਸ਼ਨ ਦਾ ਵਿਸ਼ਾ ਬਣਾਈਏ।
ਜੀ।
ਸੋ ਉਹਨਾਂ ਨੇ ਪਹਿਲਾਂ ਜਿਹੜੇ ਨੇ ਹਾਮਿਦ ਗੁਲ, ਜਿਹੜੇ ISI chief ਵੀ ਰਹੇ, ਸਿੱਖਾਂ ਪ੍ਰਤੀ ਕਾਫੀ ਗਹਿਰਾ ਜਿਹੜਾ ਜਾਂ ਡੂੰਘਾ ਜਿਹਨੂੰ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਗਿਆਨ ਸੀ।
ਜੀ।
ਹਾਲਾਂ ਕੁਝ ਇਸ਼ੂਜ਼ ਦੇ ਉੱਤੇ ਕਈ ਵਾਰ ਡਾਕਟਰੀਨਲ ਜਾਂ ਸਿਧਾਂਤਕ ਗੱਲ ਨੂੰ ਉਹ ਆਪਣੀ ਰੰਗਤ ਦੇ ਕੇ ਹੀ ਗੱਲ ਕਰਦੇ ਸੀ, ਲੇਕਿਨ ਫਿਰ ਵੀ ਜਿਹੜੀ ਖਾਲਸੇ ਦਾ, ਸਿੱਖਾਂ ਦਾ ਪੋਟੈਂਸ਼ੀਅਲ ਹੈ, ਉਹਨਾਂ ਦਾ ਪਾਸਟ ਦੇ ਵਿੱਚ ਕੀ ਦੇਣ ਹੈ ਔਰ ਉਹਨਾਂ ਦੀ ਮੌਤ ਤੋਂ ਪਹਿਲਾਂ ਹੁਣ ਉਹ ਚੜ੍ਹਾਈ ਕਰ ਚੁੱਕੇ ਨੇ।
ਜੀ।
ਉਹਨਾਂ ਦੇ ਜਿਹੜੇ ਇੱਕ ਦੋ ਇੰਟਰਵਿਊ ਸੀ, ਉਹ ਬਹੁਤ ਜ਼ੋਰਦਾਰ ਤਰੀਕੇ ਨਾਲ ਉਹਨਾਂ ਨੇ ਇਹ ਕਿਹਾ ਸੀ ਕਿ ਵੀ ਜਿਹੜੀ ਮੂਵਮੈਂਟ ਦਾ ਇੱਕ ਵਿਸ਼ਾ ਹੁੰਦਾ ਹੈ, ਆਧਾਰ ਹੁੰਦਾ ਹੈ, ਔਰ ਸਿੱਖਾਂ ਵਰਗੀ ਕੌਮ ਜਿਹਦਾ ਅੱਜ ਡਾਇਸਪੋਰਾ ਦੇ ਵਿੱਚ ਸਿੱਖ ਜਿਹੜੇ ਨੇ ਬੜੀ ਮਜ਼ਬੂਤ ਲੌਬੀ ਹੈ ਉਹਨਾਂ ਦੀ, ਔਰ ਉਹਨਾਂ ਨੇ ਜਿਸ ਅੰਦਾਜ਼ 'ਚ ਈਵਨ 47 ਪੀਰੀਅਡ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਜੀ 80% ਜਿਹੜੇ ਨੇ ਉਹ 20% 47 ਤੋਂ ਬਾਅਦ ਸਿੱਖ ਫੌਜ ਸੀ ਔਰ 80% ਪਾਇਲਟ ਸਿੱਖ ਸੀ ਜਿਹੜੇ ਏਅਰ ਫੋਰਸ ਦੇ ਵਿੱਚ। ਔਰ ਇਹ ਸਾਰੇ ਹੀ ਫੈਕਟਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਨੇ ਸਿੱਖ ਜਿਹੜੇ ਨੇ ਹਰ ਐਂਗਲ ਤੋਂ ਇੱਕ ਨੇਸ਼ਨ ਔਰ Khalistan ਉਹਨਾਂ ਨੇ ਅਲਟੀਮੇਟਲੀ ਬਣਾ ਕੇ ਛੱਡਣਾ ਹੈ, ਉਹ ਇੱਕ ਬੜੀ ਜ਼ਿੰਦਾ ਦਿਲ ਕੌਮ ਹੈ।
ਜੀ
ਸੋ ਉਹਨਾਂ ਦਾ ਇਸ ਕਿਸਮ ਦਾ ਐਨਾਲਿਸਿਸ ਸੀ ਔਰ ਭਾਰਤ ਦੇ ਹਿੰਦੂ ਮਾਈਂਡਸੈਟ ਨੂੰ ਵੀ ਇਹ ਬਹੁਤ ਚੰਗੀ ਤਰ੍ਹਾਂ ਸਮਝਦੇ ਸੀ। ਔਰ ਜਦੋਂ ਉਹਨਾਂ ਨੇ ਮੋਦੀ ਦੇ ਬਣਨ ਤੋਂ ਬਾਅਦ ਕਿਹਾ, ਉਹਨਾਂ ਨੇ ਕਿਹਾ ਕਿ ਜੀ ਇਹ ਬਹੁਤ ਅੱਛਾ ਹੋਇਆ ਪਾਕਿਸਤਾਨ ਲਈ। ਹੁਣ ਜ਼ਾਹਰ ਹੈ ਵੀ ਦੋ ਤਰ੍ਹਾਂ ਦੇ ਦੁਸ਼ਮਣ ਹੁੰਦੇ ਨੇ, ਇੱਕ ਤੇ ਹੈ ਵੀ ਜਿਹੜਾ ਖੁੱਲ੍ਹ ਕੇ ਸਾਹਮਣੇ ਹੁੰਦਾ, ਜਿਹੜਾ ਤੁਹਾਡਾ ਆਇਡੈਂਟੀਫਾਈਡ ਹੈ।
ਜੀ
ਜਿਹੜਾ ਦੁਸ਼ਮਣ ਆਇਡੈਂਟੀਫਾਈ ਹੁੰਦਾ ਹੈ ਉਹਦੇ ਨਾਲ ਲੜਨਾ ਔਖਾ ਨਹੀਂ ਹੁੰਦਾ। ਜਿਹੜਾ ਕੈਮੋਫਲੇਜਡ ਹੈ, ਜਿਹੜਾ ਪਿੱਠ ਤੇ ਵਾਰ ਕਰਦਾ ਹੈ, ਕਿਉਂਕਿ ਉਹ ਦੋਸਤ ਦੇ ਬਹਾਨੇ ਤੁਹਾਡੇ ਨਾਲ ਲੱਗਾ ਹੋਇਆ, ਲੇਕਿਨ ਉਹਦੇ ਅੰਦਰ ਉਹੀ ਹੈ। ਸੋ ਜੇ ਅਸੀਂ 47 ਤੋਂ ਬਾਅਦ 70 ਸਾਲ ਦਾ ਟਰੈਕ ਰੈਕਰਡ ਦੇਖੀਏ ਗਾਂਧੀ ਨਹਿਰੂ ਤੋਂ ਸ਼ੁਰੂ ਕਰਕੇ, ਤੇ ਪਾਕਿਸਤਾਨ ਨੂੰ ਬਿਲਕੁਲ ਉਹਨਾਂ ਨੇ ਠੀਕ ਕਿਹਾ। ਔਰ ਅਸੀਂ ਅਕਸਰ ਆਪਣੇ ਹਰ ਪ੍ਰੋਗਰਾਮ 'ਚ ਕਹਿੰਦੇ ਹਾਂ ਵੀ ਇਹਨਾਂ ਨੇ ਕਦੇ ਪਾਕਿਸਤਾਨ ਨੂੰ ਐਕਸੈਪਟ ਨਹੀਂ ਕੀਤਾ, ਇਹਨਾਂ ਦੇ ਦਿਮਾਗ 'ਚ ਹਿੰਦੂਤਵਾ ਵੜਿਆ।
ਜੀ
ਪਰ ਕਿਉਂਕਿ ਮਖੌਟਾ ਸੈਕੂਲਰਿਜ਼ਮ ਦਾ ਸੀ, ਲਬਾਦਾ ਉਹ ਪਾਇਆ ਹੋਇਆ ਸੀ, ਨੀਤੀਆਂ ਪਹਿਲੇ ਦਿਨ ਤੋਂ ਹੀ ਪਾਕਿਸਤਾਨ ਦਾ ਪਾਣੀ ਰੋਕਣ ਨਾਲ ਹੋਣ, ਇੰਟਰਨਲ ਗੜਬੜ ਹੋਏ, ਬੰਗਲਾਦੇਸ਼ ਨੂੰ ਤੋੜਨਾ ਹੋਏ, ਜਾਂ ਅੱਜ ਬਲੋਚਿਸਤਾਨ, ਔਰ ਜਿਵੇਂ ਇਹਨਾਂ ਨੇ ਕਿਹਾ ਕਿ ਵੀ ਉੱਥੇ ਬੁਗਤੀ ਨੂੰ ਖੜਾ ਕੀਤਾ ਹੈ, ਉਹਦੇ ਪੁੱਤਰ ਪੋਤਰੇ ਨੂੰ ਐਵੇਂ ਜਾਲੀ ਜਿਹੇ ਲੋਕ, ਉਹਨਾਂ ਦਾ ਕੋਈ ਬੇਸ ਨਹੀਂ ਹੈ। ਇੱਥੇ ਇੱਕ ਕੈਨੇਡਾ ਦੀ ਡਾਕਟਰ ਗਈ ਹੋਈ ਹੈ, ਉਹ ਉੱਥੇ ਬਿਆਨਬਾਜ਼ੀਆਂ ਕਰ ਰਹੀ ਹੈ ਬਲੋਚ ਬਣ ਕੇ।
ਜੀ
ਬੁਗਤੀ ਦਾ ਪੋਤਾ ਉੱਥੇ ਕਹਿ ਰਿਹਾ ਜੀ ਇਹ ਅਸੀਂ ਹੈ ਇੱਥੇ ਕਰਨ ਵਾਲੇ, ਉਹ ਕਹਿ ਰਹੀ ਹੈ ਜੀ ਪਤਾ ਨਹੀਂ ਕਿੰਨੇ 50 ਮਿਲੀਅਨ ਜਿਹੜੇ ਨੇ ਬਲੋਚ ਦੁਨੀਆ ਭਰ ਚ ਨੇ, ਈਰਾਨ ਚ ਨੇ, ਸੀਰੀਆ ਚ ਨੇ, ਫਲਾਣੇ ਚ ਨੇ, ਢਿਮਕੇ ਚ ਨੇ। ਉਹ ਤੁਸੀਂ ਕੀ ਕਿਹੜਾ ਤੁਹਾਡੇ ਜਿਹੜਾ ਤੁਸੀਂ ਉਹ ਤੁਹਾਡਾ ਉੱਥੇ ਗਰਾਊਂਡ ਤੇ ਕੀ ਹੈ? ਲੇਕਿਨ ਇਹਨਾਂ ਨੇ ਉਹ ਭੁਗਤੀ ਹੋਏ। ਇਸੇ ਤਰ੍ਹਾਂ MQM ਦੇ ਜਿਹਨੇ ਪਾਕਿਸਤਾਨ ਬਾਰੇ ਨੈਗੇਟਿਵ ਸਲੋਗਨ ਕਰਕੇ India ਔਰ ਦੂਸਰੇ ਦਾ ਕੀਤਾ, ਜਿਹੜਾ ਅਲਤਾਫ ਹੁਸੈਨ ਲੰਡਨ 'ਚ ਬੈਠਾ, ਉਹਨਾਂ ਨੇ ਕਿਹਾ ਉਹਨਾਂ ਦੀ ਮਦਦ ਕਰ ਰਹੇ ਨੇ, ਔਰ ਕੁਲਭੂਸ਼ਣ ਯਾਦਵ ਵਰਗੇ ਜਿਹੜੇ ਲੋਕ ਖੜੇ ਕੀਤੇ ਨੇ। ਔਰ ਠੀਕ ਹੈ ਉਹਨਾਂ ਦੀ ਹਾਮਿਦ ਗੁਲ ਦੀ ਜਿਹੜੀ ਇਹ ਐਨਾਲਿਸਿਸ ਹੈ ਕਿ ਜਿਵੇਂ ਮੈਂ ਅੱਜ ਹੀ ਇੱਕ ਡਿਸਕਸ਼ਨ 'ਚ ਵੀ ਕਹਿ ਰਿਹਾ ਸੀ ਪਹਿਲਾਂ, ਮੈਂ ਕਿਹਾ ਜੀ ਜਰਮਨ ਨੂੰ ਤੋੜਨ ਲਈ, ਬਰਬਾਦੀ ਲਈ ਇੱਕ ਹਿਟਲਰ ਚਾਹੀਦਾ ਸੀ, ਉਹ ਹਿਟਲਰ ਮਿਲਿਆ, ਤੇ ਭਾਰਤ ਨੂੰ ਤੋੜਨ ਲਈ, ਬਰਬਾਦ ਕਰਨ ਲਈ ਜਿਹੜਾ ਉਹ ਇੱਕ ਮੋਦੀ ਚਾਹੀਦਾ ਸੀ, ਉਹ ਮਿਲ ਗਿਆ ਮੋਦੀ।
ਜੀ
ਔਰ ਵਾਕਿਆ ਹੀ ਇਹ ਬਲੇਸਿੰਗ ਹੀ ਹੈ ਕਿ ਵੀ ਇੱਕ ਪਾਸੇ ਸਾਡੇ ਬਹੁਤਿਆਂ ਨੂੰ ਉਹਦੀ ਸਮਝ ਆਣੀ ਸ਼ੁਰੂ ਹੋਈ, ਲੇਕਿਨ ਪਾਕਿਸਤਾਨ ਦੇ ਕੰਟੈਕਸਟ ਦੇ ਵਿੱਚ ਜਿਹੜਾ ਉਸ ਨੇਸ਼ਨ ਦਾ ਪਹਿਲਾਂ ਤੋਂ ਹੀ ਜਿਹੜਾ India ਦਾ ਰਵੱਈਆ ਸੀ, ਹੁਣ ਇਹ ਖੁੱਲ੍ਹ ਕੇ ਸਾਹਮਣੇ ਆਇਆ।
ਜੀ
ਤੇ ਕਨਕਲੂਜਨ ਦੇ ਵਿੱਚ ਇਹਨਾਂ ਨੇ ਐਕਟਰਸ ਦੇ ਹਵਾਲੇ ਨਾਲ ਪੁੱਛਿਆ ਕਿ ਬਈ ਜਿਹੜੇ ਫਿਲਮੀ ਦੁਨੀਆ ਦੇ ਐਕਟਰ ਨੇ, ਕੀ ਇਹ ਡਰ ਥੱਲੇ ਕੰਮ ਕਰ ਰਹੇ ਨੇ ਸ਼ਿਵ ਸੈਨਾ ਜਾਂ ਨਵ ਨਿਰਮਾਣ ਸੈਨਾ ਦੇ, ਜਾਂ ਉਹਨਾਂ ਦੇ ਅੰਦਰ ਹਿੰਦੂਤਵ ਹੈ? ਦੇਖੋ ਇਹ ਜਿਹੜੇ ਆਸਮ ਜਾਵੇਦ ਜੀ, ਤੁਸੀਂ ਸ਼ੁਰੂ 'ਚ ਹੀ ਕਿਹਾ ਕਿ ਵੀ 47 ਤੋਂ ਬਾਅਦ ਪਾਰਟੀ ਕੋਈ ਵੀ ਸੀ, ਉਹਨਾਂ ਨੇ ਪਾਕਿਸਤਾਨ ਨੂੰ ਐਕਸੈਪਟ ਨਹੀਂ ਕੀਤਾ। ਸੋ ਕੁੱਲ ਮਿਲਾ ਕੇ ਬੇਸ਼ੱਕ ਇਹੀ ਐਕਟਰਸ ਐਕਟ੍ਰੈਸਿਸ ਪੈਸੇ ਲਈ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਨੇ। ਕੋਈ ਤੁਸੀਂ ਇਹਨਾਂ ਤੋਂ ਇਖਲਾਕ ਨਹੀਂ ਜਿਹੜਾ ਇਹਨਾਂ ਚੋਂ ਕੱਢ ਸਕਦੇ, ਕੋਈ ਹੋਰ ਨਹੀਂ, ਉਹ ਇੱਕ ਉਹ ਜਿਹਾ ਹੀ ਨੇ ਜਿਹੜਾ ਕਿ ਵੇਚਦੇ ਨੇ। ਉਹ ਕਿਸੇ ਜ਼ਮਾਨੇ 'ਚ ਕੋਈ ਕੁਝ ਵੇਚਦਾ ਸੀ, ਇਹ ਜਿਹੜੇ ਨੇ ਇਹਨਾਂ ਨੇ ਆਪਣਾ ਆਰਟ ਵੇਚਿਆ। ਲੇਕਿਨ ਕੁੱਲ ਮਿਲਾ ਕੇ ਜਦੋਂ ਵੀ ਗੱਲ ਹਿੰਦੂ ਪੈਟਰੀਓਟਿਜ਼ਮ ਜਾਂ ਇੰਡੀਅਨ ਨੈਸ਼ਨਲਿਜ਼ਮ ਦੀ ਆਉਂਦੀ ਹੈ, ਇਹ ਫਿਰ ਨੈਸ਼ਨਲਿਸਟ ਬਣ ਜਾਂਦੇ ਨੇ। ਕੁਝ ਡਰ ਦਾ ਐਲੀਮੈਂਟ ਵੀ ਹੈ, ਪਰ ਬਹੁਤ ਸਾਰਿਆਂ ਦੀ ਆਪਣੀ ਕਨਵਿਕਸ਼ਨ ਵੀ ਹੈ। ਔਰ ਜਿਹੜੇ ਲੋਕ ਬੰਬੇ ਫਿਲਮ ਇੰਡਸਟਰੀ 'ਚ ਕੰਮ ਕਰਦੇ ਰਹੇ ਨੇ, ਉਹ ਅੰਦਰੂਨੀ ਤੌਰ ਤੇ ਜਾਣਦੇ ਨੇ ਕਿ in the end of the day, ਹੁਣ ਆਹ ਲਤਾ ਮੰਗੇਸ਼ਕਰ ਹੈ, ਕੋਇਲ ਹੈ, ਸਾਰਿਆਂ ਨੂੰ ਬਹੁਤ ਪਸੰਦ ਹੈ ਉਹਦੀ ਗਾਇਕੀ, ਲੇਕਿਨ ਜਿੰਨੇ ਫੰਕਸ਼ਨ ਬਾਲ ਠਾਕਰੇ ਦੇ ਉੱਥੇ ਹੁੰਦੇ ਰਹੇ, ਉੱਥੇ ਉਹ ਮੇਨ ਸਿੰਗਰ ਵੀ ਰਹੀ, ਝੁੱਕ ਕੇ ਬਾਬਾ ਜੀ ਬਾਬਾ ਸਾਹਿਬ ਕਰਕੇ ਪੈਰਾਂ ਨੂੰ ਵੀ ਹੱਥ ਲਾਉਂਦੀ ਰਹੀ, ਔਰ ਅਲਟੀਮੇਟਲੀ ਜਿਹੜੀ ਲਾਇਲਟੀ ਹੈ ਉਹ ਪਹਿਲੀ ਸ਼ਿਵ ਸੈਨਾ ਨਾਲ ਹੈ ਕਿ ਫਿਰ ਕਿਸੇ ਹੋਰ ਨਾਲ ਹੈ। ਸੋ ਜੇ ਉਸ ਲੈਵਲ ਦਾ ਜਿਹੜਾ ਹੈ ਤੁਸੀਂ ਦੇਖ ਲਓ, ਔਰ ਇਹੀ ਹਾਲ ਬਹੁਤ ਸਾਰੇ ਐਕਟਰਸ ਦਾ ਵੀ। ਹਾਂ, ਹੁਣ ਜਿਹੜੇ ਇੱਕ ਨੇ ਕਿਹਾ ਕਿ ਜੀ ਜੇ ਕਰਨ ਜੌਹਰ ਦੀ ਫਿਲਮ ਕੀਤੀ ਕਿ ਜੀ ਉਹਨੇ ਪਾਕਿਸਤਾਨੀ ਐਕਟਰ ਲਿਆ, ਤੇ ਇਹ ਉਹੀ ਪੀਰੀਅਡ ਸੀ ਜਦੋਂ ਮੋਦੀ ਜਿਹੜਾ ਨਵਾਜ਼ ਸ਼ਰੀਫ ਨੂੰ ਮਿਲਣ ਗਿਆ ਸੀ ਉਹਨਾਂ ਦੀ ਉਸ ਹਵੇਲੀ ਦੇ ਵਿੱਚ, ਵੱਡੀ ਹਵੇਲੀ ਜਿਹਦਾ ਨਾਂ ਉਹਨਾਂ ਨੇ ਆਪਣੀ ਜਾਤੀ ਉਮਰਾਂ ਦੇ ਨਾਂ ਤੇ ਰੱਖਿਆ, ਉਹਨੇ ਕਿਹਾ ਜੀ ਫਿਰ ਉਹਨੂੰ ਉਹ ਵੀ ਮਾਫੀ ਮੰਗਣੀ ਚਾਹੀਦੀ ਹੈ। ਸੋ ਇਹ ਜਦੋਂ ਹੁਣ ਫਾਈਨੈਂਸ਼ੀਅਲ ਜਿਹੜਾ ਉਹ ਨੁਕਸਾਨ ਹੋਇਆ ਜਾਂ ਹੁੰਦਾ, ਉਦੋਂ ਥੋੜਾ ਬਹੁਤ ਬੋਲਦੇ ਨੇ, ਪਰ ਕੁੱਲ ਮਿਲਾ ਕੇ ਇਹਨਾਂ ਦਾ ਜਿਹੜਾ ਸਾਰਾ ਏਜੰਡਾ ਹੈ ਉਹ ਇੰਡੀਅਨ ਹਿੰਦੂ ਨੈਸ਼ਨਲ, ਸਭ ਤੋਂ ਵੱਡੀ ਸੇਵਾ। ਔਰ ਪਿਛਲਾ ਸੈਗਮੈਂਟ ਅਸੀਂ ਫਰਾਈਡੇ ਦਾ ਕੀਤਾ ਸੀ, ਉਹਦੇ ਤੋਂ ਸਾਨੂੰ ਕਾਫੀ ਪੋਜ਼ਿਟਿਵ ਫੀਡਬੈਕ ਆਈ ਹੈ ਕਿ ਬਈ in the end of the day ਜਿੰਨੀ ਸੇਵਾ ਇਹ ਬਾਲੀਵੁੱਡ ਇੰਡਸਟਰੀ ਨੇ ਕੀਤੀ ਹੈ ਹਿੰਦੂਤਵਾ ਔਰ ਹਿੰਦੂ ਨੈਸ਼ਨਲਿਜ਼ਮ ਦੀ ਇਕਸਾਰਤਾ ਪੈਦਾ ਕਰਨ 'ਚ, ਉਨੇ ਕੱਟੜਵਾਦੀਆਂ ਨੇ ਨਹੀਂ ਕੀਤੀ। ਸੋ ਇਹਨਾਂ ਦਾ, ਮੁਹੰਮਦ ਆਸਮ ਜਾਵੇਦ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਤੋਂ ਸਾਡੇ ਦਰਸ਼ਕਾਂ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਵਿਤ ਨੰਬਰ 153 ਨੂੰ ਚੁਣਿਆ।
ਜੀ।
ਬ੍ਰਿਜ ਭਾਸ਼ਾ ਦੇ ਵਿੱਚ ਇਹ ਕਵਿਤ ਹੈ। ਦਰਸ ਅਦਰਸ ਦਰਸ ਅਸਚਰਜ ਮੈਂ ਹੇਰਤ ਹਿਰਾਨੇ, ਦ੍ਰਿਗ ਦ੍ਰਿਸ਼ਟ ਅਗਮ ਹੈ ਸ਼ਬਦ ਅਗੋਚਰ, ਸ਼ਬਦ ਪਰਮ ਅਦਭੁਤ, ਅਕਥ ਕਥਾ ਕੈ ਸ਼ਰੁਤ ਸ਼ਰਵਣ ਬਿਸਮ ਹੈ, ਸਵਾਦ ਰਸ ਰਹਿਤ ਅਪੀਆ ਪੀਆ ਪ੍ਰੇਮ ਰਸ, ਰਸਨਾ ਥਕਤ ਨੇਤ ਨੇਤ ਨਮੋ ਨਮ ਹੈ, ਨਿਰਗੁਣ ਸਰਗੁਣ ਅਬਿਗਤ ਨਾ ਗਹਿਨ ਗਤ, ਸੂਖਮ ਸਥੂਲ ਮੂਲ ਪੂਰਨ ਬ੍ਰਹਮ।
ਹੈ।
ਇਹ ਜਦੋਂ ਅਸੀਂ ਰੱਬ ਦਾ ਜ਼ਿਕਰ ਕਰਦੇ ਹਾਂ, ਰੱਬ ਦੇ ਦੋ ਰੂਪ ਜਿਹੜੇ ਗੁਰਮਤਿ ਅਨੁਸਾਰ ਬਹੁਤ ਥਾਂ ਤੇ ਜਾਂ ਬਾਕੀ ਫਿਲਾਸਫੀ 'ਚ ਡਿਸਕ੍ਰਾਈਬ ਹੁੰਦੇ ਨੇ, ਇੱਕ ਸਰਗੁਣ ਹੈ, ਇੱਕ ਨਿਰਗੁਣ ਹੈ।
ਜੀ। ਨਿਰਗੁਣ।
ਹੁਣ ਸਰਗੁਣ ਹੈ ਕ੍ਰੀਏਸ਼ਨ, ਧਰਤੀ, ਅਸਮਾਨ, ਤਾਰੇ, ਸਿਆਰੇ, ਗਲੈਕਸੀਜ਼ ਰੱਬ ਨੇ ਆਪ ਬਣਾਇਆ। ਹਰ ਜੀਉ ਨੇ ਜਿਹੜੀ ਇਹ ਕ੍ਰੀਏਸ਼ਨ ਕੀਤੀ ਕਿ ਭਾਈ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਕਿ ਇਹ ਧਰਤੀ ਦੇ ਵਿੱਚ ਨਿਰੰਕਾਰ ਆਪ ਬੈਠਾ, ਉਹਦੀ ਕ੍ਰਿਤ ਹੈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਕਿ ਕੁਦਰਤ ਕਾਦਰ ਦੀ ਹੈ।
ਲਖਿਆ।
ਸੋ ਇਹ ਜਿਹੜੀ ਕੁਦਰਤ ਹੈ, ਕ੍ਰੀਏਸ਼ਨ ਹੈ, ਇਹ ਰੱਬ ਦਾ ਸਰਗੁਣ ਰੂਪ ਹੈ। ਜਦੋਂ ਇਸ ਪਸਾਰੇ ਨੂੰ ਸੰਕੋਚ ਲੈਂਦਾ ਹੈ, ਇਸ ਪਸਾਰੇ ਤੋਂ ਪਹਿਲਾਂ ਜਿਸ ਰੂਪ ਦੇ ਵਿੱਚ ਸੀ, ਸਵੈਭੰਗ ਰੂਪ ਦੇ ਵਿੱਚ, ਉਸ ਆਪਣੇ ਆਪ ਦੇ ਵਿੱਚ ਉਹ ਨਿਰਗੁਣ ਸਰੂਪ ਹੈ, ਆਪਣੀ ਆਪ ਦੇ ਵਿੱਚ ਸਥਿਤ। ਸੋ ਭਾਈ ਗੁਰਦਾਸ ਜੀ ਨੇ ਦੋਨਾਂ ਦੀ ਗੱਲ ਕਰਦਿਆਂ ਇਹ ਗੱਲ ਕਹੀ ਕਿ ਭਾਈ ਉਸ ਨਿਰੰਕਾਰ ਦਾ ਦੀਦਾਰ, ਹੁਣ ਦੀਦਾਰ ਕੋਈ ਇੰਡੀਵਿਜੂਅਲ ਨਹੀਂ ਹੈ, ਕੋਈ ਬੀਇੰਗ ਨਹੀਂ ਹੈ, ਉਸ ਦਾ ਅੰਦਰ ਪ੍ਰਕਾਸ਼ ਹੈ, ਉਸ ਦਾ ਅੰਦਰ ਨੂਰ ਵਸ ਜਾਣਾ।
ਜੀ।
ਦਰਸ ਅਦਰਸ ਦਰਸ ਅਚਰਜ ਮੈਂ, ਕਿ ਜਿਹੜੇ 6 ਹਿੰਦੂ ਫਿਲਾਸਫੀਜ਼ ਨੇ, ਸ਼ਾਸਤਰ ਨੇ, ਸਕੂਲ ਆਫ ਥਾਟ ਨੇ, ਉਹਨਾਂ ਦਾ ਗਿਆਨ ਇਹ ਬਿਆਨ ਹੀ ਨਹੀਂ ਕਰ ਸਕਦਾ ਕਿ ਰੱਬ ਦੇ ਦੀਦਾਰ ਦਾ ਜਲਵਾ ਕੀ ਹੈ।
ਜੀ।
ਹੇਰਤ ਹਿਰਾਨੇ ਦ੍ਰਿਗ ਦ੍ਰਿਸ਼ਟ ਅਗੰਮ ਹੈ। ਜਦੋਂ ਉਹ ਜਲਵਾਗਰ ਹੁੰਦਾ ਹੈ ਨਿਰੰਕਾਰ, ਤੇ ਫੇਰ ਵਾਹ ਵਾਹ ਤੋਂ ਬਿਨਾਂ, ਇਸ ਲਈ ਸਿੱਖੀ ਦੇ ਵਿੱਚ ਨਿਰੰਕਾਰ ਲਈ ਸ਼ਬਦ ਹੀ ਵਾਹਿਗੁਰੂ ਹੈ। ਹੁਣ ਵਾਹਿਗੁਰੂ ਰੱਬ ਲਈ ਹੈ ਵੰਡਰਫੁਲ ਲਾਰਡ, ਵੰਡਰਫੁਲ, ਕਿਉਂਕਿ ਜਦੋਂ ਤੁਸੀਂ ਚਾਰ ਚਫੇਰਾ ਦੇਖਦੇ ਹੋ ਤੁਹਾਨੂੰ ਵਾਹ ਵਾਹ ਵਾਹੋ ਵਾਹੋ ਕਾ ਕੀਆ ਤਮਾਸ਼ਾ, ਸਾਰੀ ਕ੍ਰੀਏਸ਼ਨ ਹੀ ਵਾਹ ਵਾਹ ਹੈ।
ਜੀ।
ਸੋ ਹੇਰਤ ਹਿਰਾਨੇ ਦ੍ਰਿਗ ਦ੍ਰਿਸ਼ਟ ਅਗੰਮ ਹੈ, ਔਰ ਇਹ ਤੁਹਾਨੂੰ ਨਜ਼ਰ ਆਉਂਦਾ ਵੀ ਉਹ ਵਾਹਿਗੁਰੂ ਅਗੰਮ ਹੈ, ਅਪਰੰਪਾਰ ਹੈ, ਉਸ ਨੂੰ ਦਾ ਕੋਈ ਲੇਖਾ ਜੋਖਾ ਨਹੀਂ, ਉਹਨੂੰ ਕਿਸੇ ਗਿਣਤੀ ਮਿਣਤੀ 'ਚ ਨਹੀਂ ਰੱਖਿਆ ਜਾ ਸਕਦਾ। ਸ਼ਬਦ ਅਗੋਚਰ ਸ਼ਬਦ ਪਰਮ ਅਦਭੁਤ ਅਕਥ ਕਥਾ ਕੈ ਸ਼ਰੁਤ ਸ਼ਰਵਣ ਬਿਸਮ ਹੈ। ਈਵਨ ਡਿਵਾਈਨ ਵਰਡ, ਰੱਬ ਦਾ ਵਰਡ, ਉਹ ਭਾਵੇਂ ਕੁਰਾਨ ਮਜੀਦ 'ਚ ਅਸੀਂ ਸਾਡੇ ਇਸਲਾਮ 'ਚ ਯਕੀਨ ਰੱਖਣ ਵਾਲੇ ਭਰਾ ਭੈਣਾਂ ਲਈ ਹੈ, ਗੁਰੂ ਗ੍ਰੰਥ ਸਾਹਿਬ ਧੁਰ ਕੀ ਬਾਣੀ ਹੈ, ਕਿ ਜਦੋਂ ਰੱਬ ਦੀ ਗੱਲ ਵੀ ਕੰਨ ਦੇ ਵਿੱਚ ਪੈਂਦੀ ਹੈ ਤੇ ਸ਼ਬਦ ਅਗੋਚਰ ਸ਼ਬਦ ਪਰਮ ਅਦਭੁਤ, ਕਿ ਈਵਨ ਉਸ ਦੇ ਨਾਲ ਵੀ ਜਿਹੜੀ ਤਬਦੀਲੀ ਹੁੰਦੀ ਹੈ ਤੁਹਾਡੇ ਧੁਰ ਅੰਦਰ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ।
ਅਕਥ ਕਥਾ ਹੁੰਦਾ ਉਹਨੂੰ ਅਨਡਿਸਕ੍ਰਿਬੇਬਲ, ਕਿ ਨਾਨ, ਉਹਨੂੰ ਤੁਸੀਂ ਡਿਸਕ੍ਰਾਈਬ ਹੀ ਨਹੀਂ ਕਰ ਸਕਦੇ।
ਸਵਾਦ ਰਸ ਰਹਿਤ ਅਪੀਆ ਪੀਆ ਪ੍ਰੇਮ ਰਸ, ਜਿਨ੍ਹਾਂ ਨੇ ਰੱਬ ਦੇ ਪਿਆਰ ਦੇ ਘੁੱਟ ਭਰੇ ਨੇ, ਉਹ ਉਹਦਾ ਸਵਾਦ ਨਹੀਂ ਬਿਆਨ ਕਰ ਸਕਦੇ, ਕਿਉਂਕਿ ਉਹ ਜੀਭ ਦੁਨਿਆਵੀ ਸਵਾਦ ਨਹੀਂ ਹੈ। ਜਿਹੜੀ ਜੀਭ ਦਾ ਮਿੱਠਾ ਕੌੜਾ ਖੱਟਾ ਮਿੱਠਾ ਸਵਾਦ ਦੱਸਦੀ ਹੈ। ਸਵਾਦ ਰਸ ਰਹਿਤ, ਇਹ ਦੁਨਿਆਵੀ ਸਵਾਦ ਨਹੀਂ ਹੈ। ਅਪੀਆ ਪੀਆ ਪ੍ਰੇਮ ਰਸ, ਇਹ ਬੜਾ ਯੂਨੀਕ ਹੈ, ਜਿਸ ਨੇ ਇਹਨੂੰ ਪੀਤਾ ਉਸ ਪ੍ਰੇਮ ਰਸ ਨੂੰ, ਪ੍ਰੇਮ ਦੇ ਨੈਕਟਰ ਨੂੰ, ਪ੍ਰੇਮ ਦੇ ਐਲਿਕਸਰ ਨੂੰ, ਉਹੀ ਰਸਨਾ ਥਕਤ। ਜੀਭ ਤਾਂ ਥੱਕ ਜਾਏਗੀ ਜੇ ਜੀਭ ਉਹਦੇ ਰੱਬ ਦੇ ਗੁਣ ਵੀ ਗਾਇਨ ਕਰੇ। ਨੇਤ ਨੇਤ ਨਮੋ ਨਮ ਹੈ, ਕਿ ਨੇਤ ਨੇਤ ਐਂਡ ਇਨਡੈਸਕ੍ਰਿਬੇਬਲ ਵੀ ਕਹੀ ਜਾਏ, ਅਲਟੀਮੇਟਲੀ ਜੀਭ ਵੀ ਕਰਕੇ ਥੱਕ ਜਾਏਗੀ, ਫਿਰ ਵੀ ਉਸ ਪ੍ਰੇਮ ਰਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਨਿਰਗੁਣ ਸਰਗੁਣ ਅਬਿਗਤ ਨਾ ਗਹਿਨਗਤ। ਹੁਣ ਕੋਈ ਵੀ ਜਿਹੜਾ ਅਸੀਂ ਇਸ ਨੂੰ ਕਵਾਂਗੇ ਨਿਰਗੁਣ ਨੂੰ ਲੇਟੈਂਟ, ਜਿਹੜੀ ਉਹਦੀ ਐਨਰਜੀ ਲੁਕਵੀਂ ਹੈ, ਜਿਹੜੀ ਉਹਦੀ ਸਾਹਮਣੇ ਹੈ, ਉਸ ਨੂੰ ਕੋਈ ਵੀ ਉਹਦੇ ਜਿਹੜੇ ਕਰੈਕਟਰਿਸਟਿਕਸ ਨੇ, ਰੱਬ ਕੰਪਲੀਟ ਹੈ ਆਪਣੇ ਆਪ ਦੇ ਵਿੱਚ।
ਜੀ
ਨਾ ਗਹਿਨਗਤ ਸੂਖਮ ਸਥੂਲ ਮੂਲ ਪੂਰਨ ਬ੍ਰਹਮ ਹੈ, ਕਿ ਜਿਹੜਾ ਐਬਸੋਲੂਟ ਗੋਡ ਹੈ ਉਹ ਵਿਜ਼ੀਬਲ ਔਰ ਇਨਵਿਜ਼ੀਬਲ, ਸਰਗੁਣ ਤੇ ਨਿਰਗੁਣ ਦੋਨਾਂ ਦੇ ਵਿੱਚ ਵਸਦਾ ਹੈ। ਉਹ ਸੂਖਮ ਰੂਪ 'ਚ ਹੈ। ਸੂਖਮ ਹੈ ਕਿ ਜਿਹੜਾ ਲੁਕ ਜਾਣਾ, ਜਿਸ ਨੂੰ ਗੁਰੂ ਸਾਹਿਬ ਨੇ ਜਦੋਂ ਅਸੀਂ ਚੌਪਈ ਸਾਹਿਬ 'ਚ ਪੜ੍ਹਦੇ ਹਾਂ, ਕਬਹੂੰ ਸਿਮਟ ਭਇਓ ਸ਼ੰਕਰ ਇਕੱਠਾ, ਹਾਂਜੀ, ਕਦੇ ਉਹ ਇਕੱਠਾ ਹੋ ਜਾਂਦਾ ਤੇ ਕਦੇ ਉਹ ਖੁੱਲ ਕੇ ਜਿਹੜਾ ਉਹ ਸਾਹਮਣੇ ਆ ਜਾਂਦਾ, ਤੇ ਉਸ ਵਾਹਿਗੁਰੂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ
ਉਹ ਪੂਰਨ ਬ੍ਰਹਮ ਹੈ, ਐਬਸੋਲੂਟ ਰੱਬ ਜਿਹੜਾ ਹੈ ਉਹ ਸਾਰੀ ਕਾਸਮੋਸ ਦੇ ਵਿੱਚ ਵਸਦਾ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ।
ਇਹ ਅੱਜ ਦਾ ਵਿਚਾਰ ਹੈ।
ਇੱਥੇ ਆਪਣੇ ਵਿਊਅਰਸ ਕੋਲੋਂ ਲੈਂਦੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫੇਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।